ਪਿਆਰੇ ਦੋਸਤੋ, 2 ਕੁ ਦਿਨ ਪਹਿਲਾਂ ਫਰੀਦਕੋਟ ਦੇ ਕਿਸੇ ਸਕੂਲ ਦੇ ਬੱਚੇ ਮੇਰੇ ਕੋਲੇ ਪਿੰਡ ਆਏ। ਉਹਨਾਂ ਨੇ ਫਰੀਦਕੋਟ ਲਿਖਣ ਲੱਗਿਆ ਨਾ ਫੱਫੇ ਪੈਰ ਬਿੰਦੀ ਨਾ ਪਾਈ। ਮੈਂ ਗਲਤੀ ਕੱਢਤੀ। ਮੈਡਮ ਨੇ ਲਿਖ ਕੇ ਭੇਜਤਾ ਵੀ ਜਿਹਨੇ ਗਲਤੀ ਕੱਢੀ ਆ ਨਾ, ਉਹਨੂੰ ਕਹਿ ਵੀ ਸ਼ਹਿਰ ਦੇ ਬੋਰਡ ਆਣ ਕੇ ਪੜ੍ਹ, ਪੈਰ 'ਚ ਬਿੰਦੀ ਪੈਂਦੀ ਆ ਕਿ ਨਹੀਂ। ਸੋ ਮੈਂ ਅੱਜ ਆਇਆ ਤੇ ਜਦੋਂ ਮੈਂ ਸਭ ਤੋਂ ਪਹਿਲਾਂ ਮਿੰਨੀ ਸਕੱਤਰੇਤ ਆਇਆ ਨਾ, ਤੇ ਉੱਥੇ ਆਣ ਕੇ ਜਦੋਂ ਮੈਂ ਦੇਖਿਆ ਤੇ ਉੱਥੇ ਫੱਫੇ ਪੈਰ ਬਿੰਦੀ ਪਾਈ ਸੀ, ਮੇਰਾ ਮਨ ਥੋੜ੍ਹਾ ਜਿਹਾ ਠੀਕ ਹੋ ਗਿਆ। ਜਦੋਂ ਮੈਂ ਉਹਦੇ ਨੀਚੇ ਜਿਹੜਾ ਬੋਰਡ ਮੇਨ ਲੱਗੇ ਹੋਏ ਆ ਦਫ਼ਤਰਾਂ ਦੇ ਵਾਲੇ, ਉੱਥੇ ਕਿਤੇ ਵੀ ਫੱਫੇ ਪੈਰ ਬਿੰਦੀ ਨਹੀਂ ਪਾਈ ਹੋਈ ਸੀ। ਫਿਰ ਮੈਂ ਗੇਟ ਤੇ ਆ ਗਿਆ, ਉੱਥੇ ਵੀ ਨਹੀਂ ਪਾਈ। ਫਿਰ ਅੱਗੇ ਆਇਆ, ਉੱਥੇ ਉੱਪਰ ਬੋਰਡ ਤੇ ਨਹੀਂ ਪਾਈ ਸੀ, ਥੱਲੇ ਪਾਈ ਹੋਈ ਸੀ। ਐਵੇਂ ਹੀ ਆਹ ਦੇਖ ਲਓ, ਕੋਤਵਾਲੀ ਤੇ ਵੀ ਨਹੀਂ ਪਾਈ ਹੋਈ। ਆਹ ਕਮਿਸ਼ਨਰ ਸਾਹਿਬ ਦੀ ਰਿਹਾਇਸ਼ ਹੈ, ਇੱਥੇ ਵੀ ਨਹੀਂ ਪਾਈ। ਆਹ ਚੇਅਰਮੈਨ ਸਾਹਿਬ ਆ ਇੰਪਰੂਵਮੈਂਟ ਟਰਸਟ ਦੇ, ਇਹਨਾਂ ਦੇ ਫਰੀਦਕੋਟ ਦੇ ਬਿੰਦੀ ਨਹੀਂ ਪਾਈ, ਇੱਥੇ ਵੀ ਨਹੀਂ ਪਾਈ। ਸੋ ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਸਾਨੂੰ ਦੱਸਿਆ ਜਾਵੇ ਫਰੀਦਕੋਟ ਲਿਖਣ ਲੱਗਿਆ ਬਿੰਦੀ ਪਾਈਏ ਕਿ ਨਾ ਪਾਈਏ, ਸਾਨੂੰ ਦੱਸ ਦਿਓ ਤਾਂ ਕਿ ਸਾਡੇ ਜੋ ਅਸੀਂ ਮੇਰੇ ਵਰਗੇ ਬੋਰੀਆਂ ਵਾਲੇ ਸਕੂਲਾਂ 'ਚ ਪੜ੍ਹੇ ਆ ਤੇ ਜਿਹੜੇ ਬੋਰਡਾਂ ਤੋਂ ਪੜ੍ਹਦੇ ਆ, ਉਹ ਥੋੜ੍ਹੀ ਜਿਹੀ ਸਾਡੀ ਇੱਜ਼ਤ ਰਹਿ ਜਾਵੇ, ਨਾਲੇ ਸਾਡੇ ਬੱਚਿਆਂ ਨੂੰ ਪਤਾ ਲੱਗ ਜੇ, ਨਾਲੇ ਫਿਰ ਬੱਚਿਆਂ ਨੂੰ 35 ਸਿਖਾਓ, ਜੇ ਬਿੰਦੀ ਦੀ ਲੋੜ ਨਹੀਂ ਤਾਂ ਫੇਰ ਐਵੇਂ 41 ਅੱਖਰ।